ਸਰਬਾਲਾ ਸਾਹਿਬ, ਕੀ ਹਾਲ ਹੈ ਫਿਰ? ਠੀਕ ਹੈ। ਇਹ ਬਈ ਸਰਬਾਲਾ ਬਣਿਆ ਸੀ। ਇੱਧਰ ਮੰਮੀ ਤਾਂ ਲੱਗੇ ਨੇ ਮੇਥੀ ਕੱਟਣ ਤੇ ਸੰਦੀਪ ਥੱਲੇ ਲੱਗੀ ਗੁੰਨਣ ਆਟਾ। ਤਾਏ ਨੂੰ ਅੱਖਾਂ ਕੱਢ ਜਰਾ, ਗੱਲਾਂ ਬੜੀਆਂ ਕਰਦਾ ਈ ਤੈਨੂੰ। ਇਹਦੀਆਂ 2 ਇੰਚ ਬਾਹਾਂ ਜਿਹੜੀਆਂ ਉਹ ਕਰਾਉਣੀਆਂ ਪੈਣੀਆਂ ਉੱਚੀਆਂ। ਪਸੰਦ ਨਹੀਂ ਆਇਆ ਪੁੱਤ ਨੂੰ? ਹੈਂ, ਇਹ ਨਹੀਂ ਪਸੰਦ ਆਇਆ ਰਾਜੇ ਨੂੰ? ਆ ਗਿਆ, ਪਸੰਦ ਆ ਗਿਆ, ਵੇਖਣ ਲੱਗ ਪਈ। ਮਸਤ ਹੋ ਕੇ ਵੇਂਹਦੀ ਨੀ, ਟੀਵੀ ਵੇਖ ਲਓ। ਖਲਾਰਾ ਚੈੱਕ ਕਰੋ, ਵੇਖੋ ਕਿੱਦਾਂ ਖਲਾਰਾ ਪਿਆ ਜੇ ਵੇਖ, ਹੈਂ। ਉਧਰ ਵੀ ਉਹ ਬੈਗ, ਇੱਧਰ ਆ ਕੱਪੜੇ। ਸੰਦੀਪ ਨੂੰ ਕੋਟ ਕਿੰਨਾ ਪਿਆਰਾ ਲੱਗ ਰਿਹਾ, ਵਾਹ। ਕੋਟ ਪੈਂਟ ਕੇ। ਹਾਂ। ਪਹੁੰਚ ਗਏ ਡੈਡੀ ਜੀ ਹੁਣਾਂ ਦੇ ਕੋਲ ਤੇ ਹਰਗੁਣ ਬੜੀ ਖੁਸ਼ ਹੋਈ ਡੈਡੀ ਨੂੰ ਵੇਖ ਕੇ ਨਾ। ਉਹ ਆਵਾਜ਼ਾਂ ਕਰਨ ਡਈ, ਝਾ ਝਾ ਕਰਨ ਡਈ।
ਸੋਹਣਾ ਲੱਡੂ ਮੇਰਾ ਬੱਚੂ। ਬਾਏ ਬਾਏ, ਸਤਿ ਸ਼੍ਰੀ ਅਕਾਲ। ਇਹ ਕੀ ਆ?
ਰੋਟੀ।
ਚੱਲ ਸ਼ਾਮ ਨੂੰ ਉਧਰ ਹੀ ਰੱਖ ਲਾਂਗੇ।
ਹਰਗੁਣ ਦਾ ਚੇਤਾ ਭੁੱਲ ਗਿਆ, ਇੱਥੇ ਛੱਡ ਚੱਲੇ ਇਹਨੂੰ।
ਮੁੜ ਕੇ ਸੌਣਾ ਹੀ ਦਾਦੇ।
ਡੈਡੀ ਨੇ ਖਿੱਚਣ ਲੱਗ ਪੈਣਾ ਸੀ।
ਇੱਥੋਂ ਤੱਕ ਹੀ ਜਾਣਾ, ਇਹਦਾ ਕਹਿਣਾ ਕੁੜੀ ਨੂੰ ਭੁੱਲ ਗਈ।
ਆ ਹੀ ਆ ਗਿਆ ਭਾਲੂ। ਦਾਦਾ, ਘੜੀ ਪਲ ਦਾਦੇ ਦੀ ਹੈ। ਸਹੀ। ਇਹ ਘੜੀ ਪਾ ਲਈ ਪਈ ਦਾਦੇ ਦੀ ਹੈ, ਮੁੜ ਕੇ ਇਹਨੇ ਬਸ ਰੋਣ ਲੱਗ ਪੈਣਾ ਝੱਟ ਹੀ 10-15 ਮਿੰਟ ਤੱਕ।
ਬਾਏ।
ਚਲੋ ਠੀਕ ਆ, ਅਸੀਂ ਆਉਂਦੇ ਡੈਡੀ ਜੀ। Okay, bye.
Bye.
ਡੱਬੀਆਂ ਡੁੱਬੀਆਂ ਸਾਰੀਆਂ ਲੈ ਆਇਓ ਸ਼ਾਮਾਂ ਨੂੰ।
ਕਹਿੰਦੀ ਮੈਨੂੰ ਨਾਲ ਲੈ ਜਾ, ਰੋਣ ਡਈ। ਬਾਏ ਕਰਦੇ ਹੁਣ, ਚੱਲ ਚੱਲ ਬਾਏ ਕਰਦੇ।
ਬਾਏ ਕਰਦੇ, ਹੁਣ ਨਹੀਂ ਜਾਣਾ।
ਹਾਏ ਨੀ, ਕਹਿੰਦੀ ਮੈਨੂੰ ਲੈ ਜਾ।
ਆਂਦੀ ਬਾਰੀ ਤਾਂ ਲੈ।
ਅੱਥਰੂ ਆ ਗਏ ਅੱਖਾਂ 'ਚ।
ਲੈ ਚਲ ਗਏ ਹੁਣ ਬਸ। ਹੁਣ ਪਰਾਂ ਮੂੰਹ ਕਰ ਲੈਣਾ, ਹੁਣ ਜਾਨ ਸੌਖੀ ਹੋ ਗਈ। ਹਾਏ ਨੀ, ਫੇਰ ਰੋਣ ਡਿਆ ਪਈ, ਫੇਰ ਰੋਣ ਡਿਆ ਪਈ। ਓਏ।
ਹਾਏ, ਬਾਏ ਬਾਏ ਕਰ ਦੋ।
ਬਾਏ ਬਾਏ, ਬਾਏ ਬਾਏ ਕਰ ਦੋ।
ਕਰ ਦੇ ਬਾਏ ਬਾਏ।
ਇੱਥੋਂ ਚੁੱਪ ਕਰਕੇ ਲੈ ਜਾਓ ਹੁਣ ਕਿੰਨੂ। ਇਹ ਸੰਤਰੇ ਨੇ ਹੈਗੇ, ਕਿੰਨੂ ਹੈ। ਡਰੈਗਨ ਫਲ ਖਾਣਾ? ਖਾਣਾ?
ਤੇ ਹੁਣ ਕਿਹੜਾ ਘਰ ਜਾਣਾ?
ਆਉਂਦੇ ਹੋਏ ਲੈ ਜਾਵਾਂਗੇ ਵਾਪਸੀ ਆਉਂਦੇ ਹੋਏ ਡਰੈਗਨ। ਹਰਗੁਣ ਨੇ ਕਿਹੜਾ ਫਲ ਖਾਣਾ? ਇਹਨੇ ਮੇਰੀ ਧੀ ਨੇ ਖਾਣਾ ਸੀਤਾਫਲ। ਉਹ ਵੀ ਆਉਂਦਾ ਨਾ? ਹਾਂ, ਹੁੰਦਾ ਸੀਤਾਫਲ ਜਿਹੜਾ ਮੰਮੀ ਉਹ ਜਿਹਨੂੰ ਆਪਾਂ ਕਹਿੰਦੇ ਆ ਪਾਈਨਐਪਲ, ਹਨਾ, ਉਹੀ ਨਾ? ਪਾਈਨਐਪਲ ਨੂੰ ਕਹਿੰਦੇ ਸੀਤਾਫਲ।
ਚੱਪਣੀਆਂ ਮੈਂ ਤਾਂ ਖਾਣ
ਅੱਜ ਤਾਂ ਉਹ ਸਾਹਮਣੇ ਲੰਗਰ ਲੱਗਾ ਹੋਇਆ ਹੈ।
ਕਿਹੜੀਆਂ?
ਉਹ ਕਹਿੰਦੇ ਚੱਪਣੀਆਂ?
ਜਿਹ ਚ ਗਿਰੀ ਜੀ ਨਿਕਲਦੀ ਹੁੰਦੀ ਚੱਪਣੀ।
ਅੱਛਾ ਅੱਛਾ, ਆਹ ਮੈਨੂੰ ਪਤਾ ਲੱਗ ਗਿਆ ਵਾ। ਚੱਲ ਵੀ ਤੇਰੀ ਪੜਨਾਨੀ ਦੇ ਘਰੇ ਚੱਲੀਏ, ਹੈਨਾ ਮੰਮੀ? ਤੇਰੀ ਪੜਨਾਨੀ ਦੇ ਘਰੇ ਚੱਲੀਏ। ਚਲੋ ਪਹੁੰਚ ਗਏ ਆਪਾਂ। ਲੈ ਵੀ, ਹਾਂਜੀ ਸਰਬਾਲਾ ਸਾਹਿਬ, ਕੀ ਹਾਲ ਹੈ ਫਿਰ? ਠੀਕ ਹੈ। ਇਹ ਬਈ ਸਰਬਾਲਾ ਬਣਿਆ ਸੀ, ਛੋਟੇ ਮਾਮਾ ਜੀ ਦਾ ਬੇਟਾ ਏ। ਆਪਾਂ ਤੇ ਆ ਗਏ ਆ, ਗੱਡੀ ਦੇ ਵਿੱਚ ਬਹਿ ਗਏ ਆਣ ਕੇ। ਭਰਾ ਠੰਡ ਬਹੁਤ ਕਹਿਰ ਪੂਰਾ ਪੈਣ ਡਿਆ ਕਿ ਨਹੀਂ?
ਠੰਡ ਤੇ ਹੈ ਤੇ।
ਵਡਾਲਾ ਗ੍ਰੰਥੀਆਂ 'ਚ ਵੀ ਅੱਤ ਹੋਣ ਡਈ ਪੂਰੀ ਠੰਡ ਵਾਲੀ। ਹਾਂ,
ਹੋਰ ਠੰਡ ਤੇ ਬੜੀ ਏ।
ਹੁਣ ਆਪਾਂ ਚੱਲ ਪਏ ਆ ਮਾਮਾ ਜੀ ਦੇ ਘਰੋਂ। ਮੇਰੇ ਵੱਡੇ ਮਾਮਾ ਜੀ ਵੀ ਆਏ ਨੇ, ਆਏ ਸੀਗੇ, ਨਾਲੇ ਉਹਨਾਂ ਦਾ ਪਤਾ ਲੈਣ ਵਾਸਤੇ ਗਏ ਸੀ। ਉਹਨਾਂ ਠੀਕ ਨਹੀਂ, ਕਿੰਨੇ ਦਿਨ ਹੋ ਗਏ ਸੀ, ਤੇ ਸਾਨੂੰ ਕਿਸੇ ਨੇ ਦੱਸਿਆ ਵੀ ਉਹ ਠੀਕ ਨਹੀਂ, ਫਿਰ ਅਸੀਂ ਆਖਿਆ ਨਾਲੇ ਪਤਾ ਲੈ ਆਉਂਦੇ ਆ ਵੀ। ਤੇ ਹੁਣ ਆਪਾਂ ਪਹੁੰਚ ਗਏ ਫਿਲਹਾਲ ਗੁਰਦੁਆਰਾ ਸਾਹਿਬ ਇੱਧਰ ਨਾ ਫਲਾਈ ਸਾਹਿਬ ਗੁਰਦੁਆਰਾ, ਹਾਂ ਨਾਮ ਯਾਦ ਭੁੱਲ ਗਿਆ, ਇੱਧਰ ਨਾਲ ਹੀ।
ਫਲਾਈ ਸਾਹਿਬ।
ਹੁਣ ਘਰੇ ਚੱਲੇ ਆ ਬਸ। ਸੰਦੀਪ ਦੇ ਨਾਲ ਇੰਨਾ ਪਿਆਰ ਕਰਦੇ ਆ ਵੀ ਲਾਈਨ ਚ ਲਾ ਕੇ ਵੇਲਾ ਕੜੀ ਚੌਲ ਲੈ ਆਂਦੇ ਉਹਦੇ ਜੋਗੇ, ਆਖੇ ਨਾ ਵੀ ਲਿਆਂਦੇ ਨਹੀਂ ਆ। ਮੈਂ ਤਾਂ ਨਹੀਂ ਖਾਣੇ, ਸੰਦੀਪ ਹੀ ਖਾਏਗੀ। ਮੰਮੀ ਨੇ ਤੇ ਮੈਂ ਜਾ ਕੇ ਕੜੀ ਚੌਲ ਲੈ ਆਂਦੇ। ਆਹ ਦੇਖੋ ਸੰਦੀਪ ਹੀ ਖਾ ਰਹੀ ਹੁਣ, ਸਵਾਦ ਆ। ਇੱਧਰ ਮੰਮੀ ਤਾਂ ਲੱਗੇ ਨੇ ਮੇਥੀ ਕੱਟਣ ਤੇ ਸੰਦੀਪ ਥੱਲੇ ਲੱਗੀ ਗੁੰਨਣ ਆਟਾ।
ਆਹੋ, ਰਾਤ ਦੀ ਚੁੱਕ ਕੇ ਰੱਖੀ ਮੈਂ ਕਿਹਾ ਚੱਲ ਮੈਂ ਬਈ ਹੈਂ।
ਇਹ ਟੋਕੇ 'ਚ ਨਹੀਂ ਕੁਤਰੀ ਜਾਂਦੀ, ਉਹ ਪੰਗਾ ਆ ਬਸ।
ਆਹੋ, ਮੈਂ ਹਰਗੁਣ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੇਥੀ ਚੁਗੀ, ਮੈਂ ਉਹਨੇ ਮੁੜ ਕੇ ਨਾ ਖਿਲਾਰੀ ਜਾਣੀ
ਹੂੰ ਹੂੰ
ਹੈਨਾ।
ਹਾਂ, ਤੇ ਮੈਂ ਤੇ ਵੀਰ ਜੀ ਚੱਲੇ ਹੁਣ ਥੋੜ੍ਹਾ ਜਿਹਾ ਮਾਰਕੀਟ, ਆਪਾਂ ਨੂੰ ਕੰਮ ਸੀਗਾ। ਤੇ ਮੈਂ ਕਿਹਾ ਇਕੱਲਿਆਂ ਨੇ ਕੀ ਜਾਣਾ, ਇਹ ਵੀ ਫ੍ਰੀ ਸੀਗੇ, ਤੇ ਮੈਂ ਕਿਹਾ ਹੁਣ ਇਕੱਠੇ ਚੱਲ ਪੈਂਦੇ ਆ। ਤੇ ਵੈਸੇ ਤੇ ਕਾਲਰ ਮਾਈਕ ਬਾਰੇ ਕੁਝ ਪਤਾ ਕਰਨ ਵਾਸਤੇ ਜਾਣਾ ਸੀ, ਤੇ ਇੱਕ ਇੱਥੇ ਜਿਹੜਾ ਕੈਮਰਾ ਲਾਉਣਾ ਤੁਹਾਨੂੰ ਦੱਸਿਆ, ਉਹ ਕੈਮਰੇ ਬਾਰੇ ਪਤਾ ਕਰਨ ਜਾਣਾ ਹੈ। ਤੇ ਮਿਲਦੇ ਆ ਫਿਰ ਤੁਹਾਨੂੰ ਹੁਣ। ਗੱਡੀ ਨੂੰ ਕੈਮਰਾ ਲਾਉਣ ਵਾਸਤੇ ਤੇ ਉਹ ਆਪਾਂ ਹੋ ਆਏ ਆ, ਕਹਿੰਦੇ ਵੀ ਲੱਗ ਜੂਗਾ ਵੀ, ਉਹ ਬਹੁਤ ਵਧੀਆ ਚੀਜ਼ ਹੈ ਵੀ, ਬਸ ਬੋਲਣਾ ਹੀ ਹੁੰਦਾ ਹੈ ਵੀ। ਇਹ front camera vlogging, back camera vlogging, ਉਹ ਬੜੀ ਵਧੀਆ ਚੀਜ਼ ਹੈਗੀ ਆ। ਤੇ ਹੁਣ ਘਰੇ ਆ ਗਏ ਆਪਾਂ। ਆ ਵੀ ਭਲਵਾਨ ਵੀ ਨਾਲ ਹੀ ਗਿਆ ਸੀ ਸਾਡੇ, ਸ਼ੈਤਾਨ ਦੀ ਟੂਟੀ।
ਹੂੰ। ਕਹਿੰਦੇ ਚਾਚੂ ਨੋ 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 ਕਰ ਦੋ।
ਉਧਰ ਉਹ ਵੇਖੋ, ਨੋ ਨੋ
ਚਾਚੂ ਨੋ ਨੋ ਕਹਿ ਦੇ, ਕਹਿ ਚਾਚੂ ਨੋ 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 ਨੋ।
ਕਾਕਾ ਉੱਠ ਗਿਆ ਈ।
ਲੈ ਇਹ ਉੱਠ ਖਲੋਤੀ ਚਾ ਸਾਡੀ ਬਸ ਕੱਲੀ ਚਾਹ ਹੀ ਕਰਦੀ ਹੈ, ਚਾਹ ਚਾਹ ਦੰਦੀਆਂ ਵੀ ਕੱਢਦੀ ਕਿੰਨੀਆਂ।
ਆਹੋ, ਉੱਠ ਗਿਆ ਈ। ਕਾਕਾ ਸਾਡਾ ਉੱਠ ਗਿਆ ਈ ਓ। ਚਾ।
ਅਜੇ ਵੀ ਪੌਪਕੌਰਨ ਖਾ ਲਓ। ਮੰਮੀ ਤੇ ਸੰਦੀਪ ਤੇ ਮੈਂ ਵੀ ਖਾ ਰਿਹਾ ਪੌਪਕੌਰਨ। ਆਉਂਦਾ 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 ਬੂਟਾ ਭਾਈ ਲੈ ਕੇ ਅੰਦਰ ਵੜਨਾ ਹੈ। ਆ ਜਾਓ ਆ ਜਾਓ। ਅੱਜ ਲੇਟ ਆਏ।
ਮੈਂ ਅਜੇ ਗਏ ਉਹਨਾਂ ਕੋਲ ਸਾਰਾ।
ਸ਼ੌਂਟ ਅੰਦਰ ਕਰਾਇਆ ਉਹ ਬਾਥਰੂਮ।
ਹਨਾ, ਕਹਿੰਦੀ ਮੈਂ ਡੈਡੀ ਕੋਲ ਜਾਣਾ ਹੈ, ਚਲ ਗਈ ਡੈਡੀ ਕੋਲ।
ਅੱਗੇ ਮੋਟਰਸਾਈਕਲ ਦੀ ਆਵਾਜ਼ ਸੁਣ ਗਿਆ ਤਾਂ ਕਹਿੰਦੇ ਦੱਦਾ
ਕਿਰਨ ਦੀ ਦਾ ਆਉਂਦਾ ਫੋਨ।
ਤੇ ਅਲਮਾਰੀ ਚੋਂ
ਮੇਰੇ ਕੋਲ ਜੈਕਟਾਂ ਪਈਆਂ, ਮੈਂ ਕਿਹਾ ਚੱਲ ਵੇਖਦੇ ਡੈਡੀ ਜੀ ਨੂੰ ਆਉਂਦੀਆਂ ਨੇ। ਮੈਂ ਬਹੁਤ ਘੱਟ ਪਾਉਂਦਾ ਆ, ਮਤਲਬ ਇੰਨੀ ਮੇਰੇ ਕੋਲ ਹੱਦੋਂ ਹੀ ਜ਼ਿਆਦਾ ਪਈਆਂ ਜੈਕਟਾਂ ਤੇ ਫਿਰ ਇਹ ਪੈਂਦੀਆਂ ਹੀ ਨਹੀਂ ਐਵੇਂ। ਬਟਨ ਹੀ ਆ ਇਹਦੇ ਬਸ। ਆਹ ਤੇ ਬਹੁਤ ਟਾਈਟ ਆ, ਆਈ ਨਹੀਂ ਤੇ ਆ ਗਈ ਬੜਾ ਧੱਕੇ ਨਾਲ ਐਵੇਂ ਜੇਬ ਜੀ ਬੰਦ ਕਰਨੀ ਪੈਂਦੀ।
ਟਾਈਟ ਹੀ ਉਦਾਂ ਉਨੀ ਕੀ ਆ ਜਿੰਨੀ।
ਟਾਈਟ ਹੀ ਆ ਹਨਾ। ਉਹੋ ਹੀ ਆ, ਬਟਨ ਨਹੀਂ ਮਿਲਦਾ ਤੇ। ਬੁੜੀਆਂ ਬੁੜੀਆਂ ਵਾਂਗੂ ਬਟਨ ਨਹੀਂ ਮਿਲਦੇ।
ਉਹ ਚਲ ਜੈਪ ਵਾਲਾ ਸਹੀ ਆ।
ਆ ਇਹ ਨਹੀਂ ਫੱਬਦੀ, ਸਹੀ ਗੱਲ। ਨਹੀਂ, ਸਹੀ ਗੱਲ, ਇਹ ਨਹੀਂ ਸਹੀ ਵੀ।
ਉਹ ਵੀ ਟਾਈਟ ਸੀ।
ਵੇਖ ਲਓ, ਇਹ ਕਿੱਡੀ ਭੈੜੀ ਕੁੜੀ ਘੁੰਮ ਗਈ ਨਾਲ ਹੀ।
ਤੂੰ ਗਿੱਗ ਜਾਣੇ, ਗਿੱਗ ਜਾਣੇ। ਆ ਇੱਥੇ ਖੜੀ ਹੈ।
ਚਲੋ ਆਵੇ, ਆਏ ਆਏ ਬਾਬਾ ਪਾਈਏ। ਜੈਕਟ ਜਿਹੜੀ ਚੇਂਜ ਕਰ ਲਈ ਆ ਵੀ, ਆਹ ਵਾਲੀ ਪਾ ਲਈ ਆ। ਵੈਸੇ ਮੈਂ ਪਾਉਂਦਾ ਨਹੀਂ ਹੁੰਦਾ ਵੀ, ਪਰ ਪਾ ਲਈ। ਪੀਲੀਆਂ ਜਿਹੀਆਂ ਮੈਨੂੰ ਵੈਸੇ ਵੀ ਚੰਗੀਆਂ ਜਿਹੀਆਂ ਨਹੀਂ ਲੱਗਦੀਆਂ, ਪਰ ਹੁਣ ਪਈਆਂ ਨੇ ਘਰੇ ਤੇ ਮੰਮੀ ਕਹਿੰਦੇ ਵੀ ਤੂੰ ਪਾ ਲਿਆ ਕਰ ਵੀ, ਤੇ ਹੁਣ ਇਹ ਪਾ ਲਈ ਆ। ਤੇ ਹੁਣ ਲਵਲੀ ਵੱਲ ਚੱਲੇ ਆ 2 ਮਿੰਟ ਵਾਸਤੇ, ਕੰਮ ਸੀਗਾ। ਤੇ ਹਰਗੁਣ ਨੂੰ ਹਰਗੁਣ ਦੇ ਸਾਈਕਲ ਤੇ ਬਹਾਲਤਾ। ਹਰਗੁਣ, ਹਰਗੁਣ, ਇੱਧਰ ਆਏ ਪੁੱਤ, ਟਾ ਕਰ ਦੋ ਪੁੱਤ ਮੇਰਾ। ਚਲੋ ਹੁਣ ਯਾਰ ਚੱਲੀਏ, ਟਾਈਮ ਬੜਾ ਲਾਉਂਦੇ ਤੁਸੀਂ ਤੇ। ਗੁੱਡੀਆ ਮੇਰੀ ਤਿਆਰ ਆ ਉਹ ਗੱਡੀ 'ਚ। ਮੈਂ ਕਿਹਾ ਅਸੀਂ ਦੋ ਕੁ ਗੋਲ ਗੱਪੇ ਖਾ ਲਈਏ ਤੇ ਮੰਮੀ ਹੁਣੀ ਆਪੇ ਉਹਨੂੰ ਹਰਗੁਣ ਨੂੰ ਲੈ ਜਾਣਗੇ, ਉਹ ਜਾਣਗੇ। ਉਹ ਚਲ ਗਈ ਹਰਗੁਣ। ਆ ਗਏ ਲਵਲੀ ਵੱਲ।
ਆ ਟਰੱਕੀ ਚੋਂ ਕੱਢ ਹੀ ਲਓ ਲੱਡੂ।
ਠੰਡ ਬਹੁਤ ਆ। ਦੋਵੇਂ ਜੀ ਲੱਗੇ ਹੋਏ ਆ।
ਨਾਲੇ ਤੇਰੇ ਫੇਵਰੇਟ ਆ ਲੱਡੂ, ਤੇਰੇ ਵਾਸਤੇ ਰੱਖੇ ਹੋਏ।
ਆ ਸਹੀ ਗੱਲ ਆ। ਅੱਜ ਇਹਨੂੰ ਖਵਾ ਇਕੱਠੇ ਚਾਰ ਪੰਜ ਚਾਹ ਨੂੰ।
ਚਾਰ ਪੰਜ ਹੀ ਖਵਾ ਦਿੰਦੇ ਆ।
ਰੋਟੀ ਕਿੰਨੇ ਖਾਣੀ ਜਿਹੜੀ ਘਰ ਬਣਾ ਕੇ?
ਉਹ
ਆ ਸਹੀ ਗੱਲ। ਉਹ ਆਰੇ ਲੱਗੀ ਆ। ਬਸ ਉਹਨੂੰ ਤਾਰ ਤੂਰ ਦੀ ਨਾ ਪੰਗੇ ਲਈ ਜਾਂਦੀ ਆ, ਉਦਾਂ ਲਾਈ ਆ, ਗ੍ਰਿਪ ਚ ਨਹੀਂ ਲੱਗੀ।
ਬਣਾ ਕੇ ਆ
ਗ੍ਰਿਪ ਕਹੀ ਜਾਂਦਾ ਉਹਨੂੰ, ਕੀ ਕਹਿੰਦੇ ਆ, ਪਲੱਗ। ਹਾਂ, ਹੁਣ ਚੱਲੇ ਆ ਘਰੇ। Bye bye, Tata. ਉਹ ਵੀ ਬਾਏ ਕਰਨ ਡਈ, ਉਹ ਵੀ ਬਾਏ ਕਰਨ ਡਈ। ਬਾਏ ਬਾਏ ਕਰ ਦੋ, ਬਾਏ ਕਰ ਦੋ। ਬਾਏ ਵੀ ਕਰਦੀ ਕਿੰਨਾ। ਆ ਗਈ ਉਹ।
ਹੈ ਪਾਣੀ ਨਾ।
ਦੋ ਉਹ ਪਾਣੀ ਡੋਲਣ ਲੱਗੀ। ਚੱਲ ਚੱਲ ਚੱਲ, ਗੱਡੀ ਅੰਦਰ ਲਾ ਕੇ ਪਹਿਲਾਂ। ਕਿੱਥੇ ਕਿੱਥੇ ਫਿਰ ਅੱਤ ਹੋ ਗਈ ਠੰਡ ਵਾਲੀ। ਆਪਣੇ ਬਟਾਲੇ ਤੇ ਬਹੁਤ ਜ਼ਿਆਦਾ ਅੱਤ, ਪੂਰੀ ਅੱਤ ਹੋ ਗਈ ਠੰਡ ਵਾਲੀ। ਕਿ ਨਹੀਂ ਸੰਦੀਪ? ਬਹੁਤ ਠੰਡ ਆ, ਚੱਲਣ ਡਿਆ ਕੰਮ ਜ਼ੋਰੋਂ ਸ਼ੋਰਾਂ ਦੇ ਨਾਲ ਹੀ ਠੰਡ ਵਾਲਾ।
ਇੱਥੇ ਸੁਕਾਵਾਂ।
ਉਧਰ ਦਾਦੇ ਨੂੰ ਰੋਟੀ ਨਹੀਂ ਖਾਣ ਦੇਣ ਡਈ। ਇੱਧਰ ਆ ਪੁੱਤ, ਆਇਆ ਨੂੰ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਭੱਜ ਜਾਓ, ਭੱਜ ਜਾਓ।
ਗੁੜੀਆ ਦੇ ਦੁੱਧ ਵਾਲੀ ਬੋਤਲ ਜਿਹੜੀ ਉਹਨਾਂ ਦੇ ਘਰੇ ਛੱਡ ਆਈ ਮੰਮੀ ਹੁਣੀ ਤੇ ਸੰਦੀਪ। ਤੇ ਮੈਂ ਹੁਣ ਦਸਤਾਨੇ ਪਾ ਕੇ ਮੋਟਰਸਾਈਕਲ ਤੇ ਜਾਣਾ, ਨਿਰਾ ਹੀ ਕਹਿਰ ਆ, ਦਿਲ ਵੀ ਨਹੀਂ ਕਰਦਾ ਜਾਣ ਨੂੰ ਯਾਰ, ਪਰ ਗੁੜੀਆ ਵਾਸਤੇ ਹੁਣ ਕਰਨਾ ਪੈਣਾ ਵਾ, ਆਪਣੀ ਧੀ ਵਾਸਤੇ। ਤੇ ਠੰਡ ਵੀ ਕਹਿੰਦੀ ਆ ਵੀ ਮੈਂ ਅੱਜ ਹੀ ਆ ਬਸ। ਉਹਨਾਂ ਵਿਚਾਰਿਆਂ ਸ਼ਟਰ ਸ਼ੁਟਰ ਵੀ ਮਾਰ ਲਏ ਹੁਣ, ਆਵਾਜ਼ ਜਿੱਦਾਂ ਸੁਣ ਲਈ, ਬਾਰੀ ਖੋਲ੍ਹਤੀ ਆ। ਲੈ ਆ ਮੈਂ, ਉਹਨਾਂ ਨੇ ਉੱਦਾਂ ਸ਼ਟਰ ਸ਼ੁਟਰ ਬੰਦ ਕਰਤਾ ਸੀ ਵਿਚਾਰਿਆਂ ਨੇ। ਫੇਰ ਉਹਨਾਂ ਨੇ ਮੁੜ ਕੇ ਉਹ ਨਾਲ ਵਾਲੇ ਘਰ ਥਾਣੀ ਰਾਹ ਹੈਗਾ ਨਾ ਉਹਨਾਂ ਦਾ, ਫੇਰ ਉੱਧਰੋਂ ਦੀ ਉਹਨੇ ਫੜਾਤੀ। ਬਹੁਤ ਬਾਹਰ ਠੰਡ ਆ ਬਈ, ਮੋਟਰਸਾਈਕਲ ਤੇ ਬਾਪੂ ਵਿਚਾਰਾ ਪਤਾ ਨਹੀਂ ਕਿੱਦਾਂ ਜਾਂਦਾ। ਬਾਹਰ ਤੇ ਕਹਿਰ ਆ ਨਿਰਾ ਹੀ ਤੇ, ਓਹੋ, ਅੱਤ ਹੋਈ ਪਈ। ਡੈਡੀ ਨੇ ਲਿਆਂਦੀ ਮਕਰੋਨੀ ਤੇ ਨਾਲ ਮੈਗੀ, ਕਿਉਂਕਿ ਸੰਦੀਪ ਨੇ ਰੋਟੀ ਨਹੀਂ ਖਾਧੀ, ਇਹਨੂੰ ਵਧੀਆ ਨਹੀਂ ਲੱਗਦੀਆਂ, ਮੇਥੀ ਨਹੀਂ ਵਧੀਆ ਲੱਗਦੀ। ਤੇ ਆਪਣਾ ਵੀ ਲਾਹ ਕੱਢ ਲਿਆ ਜਵਾਨ ਹੋਣਾਂ ਨੇ, ਮੂੰਗਫਲੀ ਲਿਆਂਦੀ। ਕਿੰਨੀ ਲਈਏ? ਪੰਜਾਂ ਦੀ? ਨਹੀਂ, ਕਿੰਨੇ ਦੀ? 50 ਦੀ? ਅੱਛਾ, ਅੱਛਾ। ਇਹ ਉਹ ਗਾੜੀ ਚਪੇੜ ਵੱਟਦੀ ਓਏ, ਜਿੱਦਾਂ ਉਹ ਕੰਮ ਮਾਰ ਕੇ।
ਦੱਸਾਂ ਤੈਨੂੰ ਪਤਾ?
ਇਹ ਵੀ ਕਿੰਨੀ
ਕਿੱਦਾਂ ਮਾਰਨਾ ਮੈਂ ਭਲਾ? ਕਿੱਦਾਂ ਮਾਰਨਾ ਥੱਪੜ? ਕਿੱਦਾਂ ਮਾਰਨਾ ਭਲਾ? ਕਿੱਦਾਂ?
ਮਾਰ, ਮਾਰ, ਥੱਪੜ ਮਾਰ ਇਹਦੇ ਇੱਕ ਵਾਰੀ। ਉਹ ਕਹਿੰਦੀ ਇਦਾਂ ਮਾਰਨਾ। ਓਏ ਹੋਏ। ਆਵਾਂ ਫਿਰ ਮੈਂ ਤੇਰੇ ਮਾਰਾਂ ਥੱਪੜ। ਇਹ ਗਾੜੀਆਂ ਵੇਖ, ਗਾੜੀਆਂ ਕਹਿੰਦੀ ਇੱਧਰ ਆ।
ਰੁਕ ਜਾ ਜਰਾ, ਰੁਕ ਜਾ ਜਰਾ, ਰੁਕ ਜਾ, ਰੁਕ ਜਾ। ਹੈਂ? ਇਹ, ਹੈਂ?
ਹਾਂ, ਕਿੱਦਾਂ ਪੈਂਦੀ ਗਾੜੀਆਂ ਵੀ। ਮਾਰ, ਮਾਰ ਇਹਦੇ ਰੱਖ ਕੇ ਇੱਕ।
ਹਰਗੁਣ, ਮੰਮੀ ਨੂੰ ਅੱਖਾਂ ਕੱਢ ਦੇ, ਅੱਖਾਂ ਕੱਢ ਦੇ ਮੰਮੀ।
ਆ ਵੇਖੇ ਇੱਧਰ।
ਲਾ, ਲਾ ਇਹਦੇ ਇੱਕ ਗੱਲ੍ਹ ਤੇ ਲਾ ਦੇ, ਚੁੱਕਣਾ ਨਹੀਂ। ਡਿੱਗੀ ਓ। ਖਲੋਤੀ ਵੇਖੋ, ਖਲੋਤੀ ਹੁਣ। ਦਾਦੇ ਨੇ ਢੋਲ ਲਾਈ।
ਦਾਦੇ ਨੇ ਢੋਲ ਲਾ ਕੇ ਖਲੋਤੀ।
ਮੈਂ ਸ਼ੈਤਾਨੀ ਕਿੰਨੀ ਕਰਦੀ ਜੀ, ਵੇਖ ਲਓ।
ਪੇਕ ਮਾਰਨੀ, ਇੱਕ ਪੇਕ ਮਾਰਨੀ ਕਾਕੇ ਦੇ। ਕਾਕੇ ਦੇ।
ਖੁੱਲਿਆ ਜਰਾ ਹਰਗੁਣ ਮੈਂ। ਲੈ, ਡਿੱਗਦੀ ਫਿਰਦੀ। ਉਹ ਵੈਸੇ ਡੈਡੀ ਦੇ ਨਾ ਸਿਰ ਦੇ ਉੱਤੇ ਬੈਠੀ, ਇਹਨੂੰ ਕੋਈ ਪਤਾ ਨਹੀਂ ਕਿੱਥੇ ਬਹਿਣਾ ਵਾ, ਕੀ ਕਰਨਾ ਵਾ। ਉਹ ਲੈ, ਲੈ, ਲੈ ਬਸ। ਉਹ ਖੁੱਲਿਆ, ਡੈਡੀ ਨੇ ਵੇਖੀਂ ਤੈਨੂੰ ਕੁੱਟਣਾ ਈ ਹੁਣ।
ਵੇ ਪੈਰ।
ਚੱਲ ਇੱਧਰ ਆ।
ਥੱਲੇ ਪਾਣੀ ਡੋਲ੍ਹ ਕੇ ਨਾ ਮਾੜਾ ਜਿਹਾ ਗਲਾਸ 'ਚ ਤੇ ਪੈਰ ਮਾਰਨ ਡਈ।
ਕਾਕਾ।
ਕਾਕਾ। ਕਾਕਾ ਬੜਾ ਸੋਹਣਾ ਆਂਦੀ ਹੈ ਨਾ।
ਕਾਕਾ ਬੜਾ, ਕਾਕਾ।
ਚਾ।
ਕਾਕਾ।
ਸਵੇਰੇ ਉੱਠ ਕੇ ਸਾਰਿਆਂ ਨੂੰ ਕਹੂਗਾ।
ਕਾਕਾ ਬੜਾ ਸੋਹਣਾ ਬੋਲਦੀ ਕਾਇਦਾ। ਕਾਕਾ, ਕਾਕਾ।
ਕਾਕਾ। ਸੋਹਣੇ, ਦੰਦੀਆਂ ਵਿਖਾ ਦੋ, ਦੰਦੀਆਂ ਵਿਖਾ ਦੋ।
ਕਾਕਾ। ਹੁਣ ਘੁੰਮ ਫਿਰ ਕੇ ਆ ਵੇਖੋ, ਇੱਧਰ ਨੂੰ ਆ ਗਈ ਮੇਰੇ ਵੱਲ ਨੂੰ।
ਹਰਗੁਣ।
ਕਾਕਾ ਕਾਕਾ ਕਰਦੀ। ਕਾਕਾ।
ਵੇਲਾ ਖੰਘ ਆਉਣ ਡਈ ਹੁਣ।
ਮੂੰਗਫਲੀ ਖਾਈ ਜਾਂਦੀ, ਰਗੜੀ ਜਾਂਦੀ। ਕਾਕਾ ਕਿੱਥੇ? ਕਾਕਾ ਕਿੱਥੇ ਆ? ਕਾਕਾ ਉਹ ਕਿੱਥੇ ਕਾਕਾ?
ਸੌਕਸ ਪਾ ਆਪਣੇ।
ਕਾਕਾ ਕਿੱਥੇ ਆ? ਕਾਕਾ ਕਿੱਥੇ ਆ? ਕਾਕਾ ਕਿੱਥੇ ਆ?
ਕਿੱਥੇ ਆ ਕਾਕਾ?
ਲੱਗਦੀ ਕਿਤੇ ਆਵਾਜ਼ਾਂ ਮਾਰਦੀ।
ਕਾਕਾ ਕਿੱਥੇ? ਕਹਿੰਦੀ ਆ ਹੀ।
ਕਿਤੇ ਮੇਰੀ ਧੀ ਦੀ ਜ਼ੁਬਾਨ ਸੁਲੱਖਣੀ ਹੋਵੇ, ਕਿਤੇ ਸੁਲੱਖਣੀ ਜ਼ੁਬਾਨ ਹੋਵੇ ਮੇਰੀ ਰਾਣੀ ਧੀ ਦੀ।
ਇਹਨੇ ਦੰਦੀਆਂ ਵੇ, ਕਿੰਨੀ ਖੁਸ਼ ਹੁੰਦੀ। ਦੰਦੀਆਂ ਕਿੱਥੇ? ਸਾਰਿਆਂ ਨੂੰ ਦੰਦੀਆਂ ਵਿਖਾ ਦੇ ਇੱਧਰ। ਦੰਦੀਆਂ ਵਿਖਾ। ਈ ਈ ਈ ਕਰ ਦੋ। ਦੰਦੀਆਂ ਵਿਖਾ ਪਹਿਲਾਂ ਸਾਰਿਆਂ ਨੂੰ।
ਵਿਖਾਲ ਦੇ ਪੁੱਤ, ਦੰਦੀਆਂ ਵਿਖਾਲ ਦੇ ਉਧਰ।
ਦੰਦੀਆਂ।
ਸਾਰਿਆਂ ਨੂੰ ਉਧਰ ਉਧਰ।
ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰਦੇ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। ਮੋਏ ਮੋਏ।